ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਜਾਬੀਓ, ਅੱਜ ਬਾਈ ਤੁਹਾਡੇ ਨਾਲ ਜੋ ਆਪਾਂ ਇੱਕ ਬਹੁਤ ਵੱਡੇ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਗੱਲ ਜੋ ਹੈਗੀ ਆ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਵਿੱਚ ਜੋ ਆਪਾਂ ਕਹਿ ਦਈਏ ਪੋਹ ਦੇ ਮਹੀਨਿਆਂ ਦੇ ਵਿੱਚ ਜੋ ਸ਼ਹੀਦ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ, ਜਿਹਨੂੰ ਕਿ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਅੱਜ ਜੋ ਇਸ ਗੱਲ ਨੂੰ ਲੈ ਕੇ ਬਹੁਤ ਵੱਡੀ ਜੋ ਇੱਕ ਜੱਸੂ ਮੱਸੂ ਵੱਲੋਂ ਜੋ ਇੱਕ ਨਰੂਲਾ, ਜਿਹਦਾ ਨਾਮ ਨਰੂਲੇ ਦੇ ਨਾਂ ਤੇ ਉਹਨੇ ਇੱਕ ਐਸੀਆਂ ਗੱਲਾਂ ਕਹਿ ਦਿੱਤੀਆਂ ਸਾਡੇ ਖਾਲਸਾ ਪੰਥ ਬਾਰੇ, ਜੋ ਕਿ ਆਪਣਾ ਇੱਕ ਪੰਜਾਬੀ ਮੁੰਡਾ ਉਹਦੇ ਨਾਲ ਭਿੜ ਰਿਹਾ ਇਸ ਗੱਲ ਨੂੰ ਲੈ ਕੇ, ਜੋ ਕਹਿ ਰਿਹਾ ਬਈ ਜੋ ਸਾਡੇ ਇਹਨੂੰ ਆਪਾਂ ਕਹਿ ਦਈਏ ਕ੍ਰਿਸਮਸ ਡੇ ਇਹ ਮਨਾਉਂਦੇ ਆ, ਇਹ ਕਹਿ ਰਿਹਾ ਵੀ ਸਾਨੂੰ ਰੋਕਿਆ ਜਾ ਰਿਹਾ ਵੀ ਸਾਡਾ ਇਹ ਦਿਨ ਆ ਜੀ, ਇਹ ਪੋਹ ਦੇ ਮਹੀਨੇ 'ਚ ਸਾਡੇ ਜੋ ਬੱਚੇ ਸ਼ਹੀਦ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ। ਤੇ ਇਹ ਜੋ ਨਰੂਲਾ ਗਾ, ਇਹ ਗੱਲ ਨੂੰ ਇਹ ਕਹਿ ਰਿਹਾ ਗਾ ਵੀ ਕਹਿੰਦਾ ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਸਾਡਾ ਜੋ ਧਰਮ ਹੈ ਇਹ ਧੁਰ ਤੋਂ ਚੱਲਦਾ ਆਇਆ, ਤੇ ਜੇ ਕਿਸੇ ਦੇ ਘਰੇ ਮਰਗਤ ਹੋ ਜੇ ਤਾਂ ਇੱਕ ਘਰੇ ਸ਼ਾਦੀ ਹੋਵੇ ਤਾਂ ਉਹ ਆਪਦੀ ਸ਼ਾਦੀ ਨਹੀਂ ਰੋਕ ਦੂਗਾ। ਉਹ ਸਿੱਧਾ ਗੱਲ ਕਹਿ ਕਿਹਨੂੰ ਰਿਹਾ ਗਾ? ਛੋਟੇ ਸਾਹਿਬਜ਼ਾਦਿਆਂ ਬਾਰੇ ਕਹਿ ਰਿਹਾ। ਇਹ ਇਨਸਾਨ ਨੂੰ ਇਹ ਸੋਚਣੀ ਚਾਹੀਦੀ ਆ। ਸਾਡੇ ਪੰਜਾਬ ਦੇ ਵਿੱਚ ਜੋ ਮੈਂ ਕਹਿੰਦਾ ਛੋਟੇ ਸਾਹਿਬਜ਼ਾਦੇ ਨਿੱਕੀਆਂ ਨਿੱਕੀਆਂ ਜੋ ਕਿ ਜਾਨਾਂ ਸੀਗੀਆਂ, ਉਹਨਾਂ ਨੂੰ ਮੁਸਲਿਆਂ ਨੇ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਸੀ। ਤੇ ਜਿਹਨੇ ਆਪਾਂ ਬਹੁਤ ਇਹਦੇ ਵਿੱਚ ਜਿਹੜੇ ਵਿੱਚ ਲੋਕ ਸ਼ਾਮਲ ਸੀ, ਜਿਹਦਾ ਨਾਂ ਗੰਗੂ ਰਾਮ ਰਸੋਈਆ ਜਿਹਨੂੰ ਕਿਹਾ ਜਾਂਦਾ, ਉਹਨੇ ਵੀ ਇੱਕ ਧੋਖਾ ਕੀਤਾ ਸੀ ਸਿਰਫ ਚੰਦ ਪੈਸਿਆਂ ਵਾਸਤੇ, ਸਿਰਫ ਮੋਹਰਾਂ ਵਾਸਤੇ ਮਾਤਾ ਗੁਜਰੀ ਦੇ ਬੱਚਿਆਂ ਨਾਲ ਧੋਖਾ ਕੀਤਾ ਸੀ ਬਹੁਤ ਵੱਡਾ। ਤਾਂ ਹੋਰ ਵੀ ਬਹੁਤ ਕਈ ਗੱਲਾਂ ਸਾਡੇ ਇਤਿਹਾਸ ਨੂੰ ਲੈ ਕੇ। ਹੁਣ ਇੰਨੀ ਗੱਲ, ਮੇਰੀ ਇਹ ਵੀਡੀਓ, ਮੈਂ ਕਿਸੇ ਵੀਡੀਓ ਨੂੰ ਸ਼ੇਅਰ ਕਰਨ ਨੂੰ ਨਹੀਂ ਕਹਿੰਦਾ ਹੁੰਦਾ, ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਉਸ ਨਰੂਲੇ ਤੱਕ ਪਹੁੰਚਾ ਦਿਓ ਮੇਰੀ, ਜਿਹੜਾ ਇਹ ਬਕਵਾਸ ਕਰ ਰਿਹਾ ਸਾਡੇ ਖਾਲਸਾ ਪੰਥ ਬਾਰੇ। ਜੱਸੂ ਮੱਸੂ ਨੂੰ ਨਹੀਂ ਮਾੜਾ ਕਹਿ ਰਹੇ ਅਸੀਂ, ਕਿਉਂਕਿ ਰੱਬ ਸਾਰਿਆਂ ਦਾ ਇੱਕੋ ਹੀ ਆ, ਅਕਾਲ ਪੁਰਖ ਵਾਹਿਗੁਰੂ ਤਾਂ ਇੱਕੋ ਹੀ ਆ, ਪਰ ਜਿਹੜੇ ਆ ਲੋਕ ਆ ਤਰ੍ਹਾਂ ਤਰ੍ਹਾਂ ਦੇ ਜੋ ਭਾਸ਼ਣ ਬੋਲਦੇ ਆ, ਇਹ ਗਲਤ ਆ ਇਹਨਾਂ ਦੇ ਵਿਚਾਰ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੋ ਇਸ ਪੋਹ ਦੇ ਮਹੀਨੇ ਦੇ ਵਿੱਚ ਸਾਡੇ ਜੋ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਚਾਰੇ ਪੁੱਤਰ ਵਾਰਤੇ, ਸਾਰਾ ਪਰਿਵਾਰ ਵਾਰਤਾ ਗੁਰੂ ਗੋਬਿੰਦ ਸਿੰਘ ਨੇ, ਇਹਨਾਂ ਨੇ ਆਪਣੀਆਂ ਜਾਨਾਂ ਦੇ ਕੇ ਵੀ ਸਾਨੂੰ, ਇਹਨਾਂ ਨੂੰ ਇਹ ਲੋਕ ਇਤਿਹਾਸ ਭੁੱਲ ਰਹੇ ਆ। ਕਿਉਂਕਿ ਜੇ ਆਪਾਂ ਕਹੀਏ ਸਾਡੇ ਜੋ ਹਰੀ ਸਿੰਘ ਨਲੂਏ ਹੋਰੀਂ, ਜਿਵੇਂ ਹਰੀ ਸਿੰਘ ਨਲੂਆ ਜਿਹਨੇ ਸ਼ੇਰ ਦਾ ਜਬਾੜਾ ਪਾੜਿਆ ਸੀ, ਬਾਬਾ ਦੀਪ ਸਿੰਘ ਜਿਹਨੇ ਆਪਦੇ ਹਥੇਲੀ ਦੇ ਉੱਤੇ ਸੀਸ ਧਰ ਕੇ ਲੜਿਆ ਸੀ ਮੁਗਲਾਂ ਨਾਲ, ਤੇ ਜਿਹਨੇ ਕਿ ਇਹਨਾਂ ਨੂੰ ਅੰਜਾਮ ਦਿੱਤੇ ਗਏ ਸੀ, ਮੁਸਲਮਾਨਾਂ ਦੇ ਢੇਰ ਲਾ ਦਿੱਤੇ ਗਏ ਸੀ। ਇਸ ਲੜਾਈਆਂ ਦੇ ਵਿੱਚ ਸਾਡੀ ਇੰਨੀ ਜਿੱਤ ਪ੍ਰਾਪਤ ਹੋਈ ਹੈ ਖਾਲਸਾ ਪੰਥ ਦੀ। ਖਾਲਸਾ ਪੰਥ ਦਾ ਮੁਕਾਬਲਾ ਅੱਜ ਤੱਕ ਨਾ ਕੋਈ ਕਰ ਸਕਿਆ, ਨਾ ਕੋਈ ਕਰੂਗਾ।
ਸਾਡੇ ਪੰਜਾਬ ਦਾ ਇਤਿਹਾਸ ਰਿਹਾ ਇਹ। ਜੇ ਤੁਸੀਂ ਇਤਿਹਾਸ ਸੁਣ ਲਓ, ਤੁਹਾਨੂੰ ਕੰਬਣੀ ਚੜ੍ਹ ਜੂਗੀ, ਜੋ ਛੋਟੇ ਛੋਟੇ ਬੱਚਿਆਂ ਦੀਆਂ ਗੱਲਾਂ ਸੁਣ ਕੇ ਤੇ ਹੋਰ ਵੀ। ਤਾਂ ਇੰਨਾ ਕੁ ਵੀ ਤੁਹਾਨੂੰ ਪਤਾ ਗਾ ਵੀ ਜੋ ਸਾਡੇ ਬਾਬਾ ਦੀਪ ਸਿੰਘ, ਹਰੀ ਸਿੰਘ ਨਲੂਆ, ਜਿਹਨੇ ਕਿ ਸ਼ੇਰ ਦੇ ਜਬਾੜੇ ਪਾੜੇ ਸੀ, ਜਿਹਨੂੰ ਕਿ ਬਾਕੀ ਹੋਰ ਬਾਬਾ ਬੰਦਾ ਸਿੰਘ ਬਹਾਦਰ, ਜੀਵਨ ਸਿੰਘ, ਜਿਹਨੇ ਕੁਰਬਾਨੀਆਂ ਕੀਤੀਆਂ ਤੇ ਬਾਕੀ ਬਹੁਤ ਬਹੁਤ ਵੱਡਾ ਇਤਿਹਾਸ ਆ ਸਾਡਾ। ਤੇ ਤੁਹਾਡਾ ਤਾਂ ਆਪਾਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਜੱਸੂ ਮੱਸੂ ਮਾੜਾ ਗਾ, ਜੱਸੂ ਮੱਸੂ ਨਹੀਂ ਮਾੜਾ, ਇਹ ਲੋਕ ਮਾੜੇ ਆ ਜਿਹੜੇ ਇਹ ਕਹਿ ਰਹੇ ਆ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਸਾਡੇ ਜੋ ਬੱਚੇ ਸ਼ਹੀਦ ਹੋਏ ਸੀ, ਇਹ ਤੇ ਇਹਨਾਂ ਨੂੰ ਕੱਲਿਆਂ ਨੂੰ ਨਹੀਂ, ਇਹ ਕਲਾਕਾਰਾਂ ਨੂੰ ਵੀ ਇਹ ਗੱਲ ਕਹਿਤੀ ਗਈ ਸੀ ਵੀ ਤੁਸੀਂ ਸ਼ੋਅ ਨਹੀਂ ਲਾਉਣਾ, ਸ਼ੋਅ ਪੋਹ ਦੇ ਮਹੀਨੇ ਦੇ ਵਿੱਚ ਕੋਈ ਸ਼ੋਅ ਨਹੀਂ ਕਿਸੇ ਨੇ ਲਾਉਣਾ, ਕਲਾਕਾਰਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਗਈ ਸੀ, ਨਾ ਕਿ ਤੁਹਾਨੂੰ। ਇਹ ਉਲਟਾ ਇਹ ਕਹਿ ਰਿਹਾ ਵੀ ਜੇ ਕਿਸੇ ਦੇ ਘਰੇ ਇੱਕ ਪਾਸੇ ਮਰਗਤ ਹੋਵੇ ਤੇ ਇੱਕ ਪਾਸੇ ਜੋ ਕਿਸੇ ਦੀ ਸ਼ਾਦੀ ਹੋਵੇ, ਤਾਂ ਉਹ ਆਦਮੀ ਸ਼ਾਦੀ ਨੂੰ ਕਹਿੰਦਾ ਵੀ ਰੋਕ ਨਹੀਂ ਸਕਦਾ, ਕਿਉਂਕਿ ਇੱਕ ਪਾਸੇ ਖੁਸ਼ੀ ਦਾ ਮਾਹੌਲ ਆ। ਕਹਿਣ ਦਾ ਮਤਲਬ ਇਹ ਕਹਿ ਰਿਹਾ ਵੀ ਜੇ ਹੁਣ ਸਾਹਿਬਜ਼ਾਦੇ ਪੋਹ ਦੇ ਮਹੀਨੇ 'ਚ ਸ਼ਹੀਦ ਹੋਏ ਆ ਤਾਂ ਅਸੀਂ ਕੀ ਕਰੀਏ? ਅਸੀਂ ਤਾਂ ਆਪਦਾ ਇਹ ਜੋ ਆਪਾਂ ਕਹਿੰਦੇ ਹਾਂ ਕ੍ਰਿਸਮਸ ਡੇ ਮਨਾਵਾਂਗੇ। ਕਹਿਣ ਦਾ ਮਤਲਬ ਇਹ ਗੱਲ ਆ, ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਜਿਹੜੇ ਇਹ ਨਾ ਇੱਕ ਬਾਹਲਾ ਵੱਡੀ ਗੱਲ ਦਾ ਇੱਕ ਨਾ ਇਹ ਬਿਆਨ ਕਰਦੇ ਹੁੰਦੇ ਹੈਗੇ ਜੱਸੂ ਮੱਸੂ ਵਾਲੇ। ਇਹ ਇੰਨੀ ਗੱਲ ਲੋਕਾਂ ਨੂੰ ਇਹ ਕਹਿ ਦਿੰਦੇ ਆਪਦੇ ਬੰਨੀਓਂ ਵੀ ਅਸੀਂ ਮੁਰਦਾ ਜਿੰਦਾ ਕਰਦੇ ਹਾਂ। ਬਾਹਲੀਆਂ ਵੀਡੀਓ 'ਚ ਦੇਖਿਆ ਮੈਂ, ਕਿਉਂਕਿ ਇਹ ਤਾਂ ਫਿਰ ਭਗਵਾਨ ਨੂੰ ਚੈਲੰਜ ਕਰ ਰਹੇ ਆ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਜਿਹਨੇ ਧਰਤੀ ਤੇ ਭੇਜਤਾ, ਤਾਂ ਜਾਨ ਲੈਣ ਦਾ ਅਧਿਕਾਰ ਵੀ ਉਸੇ ਨੂੰ ਹੀ ਆ, ਤਾਂ ਜਾਨ ਧਰਤੀ ਤੇ ਭੇਜਣ ਦਾ ਅਧਿਕਾਰ ਵੀ ਉਸ ਨੂੰ ਆ, ਨਾ ਕੋਈ ਹੋਰ। ਇਹ ਇਤਿਹਾਸ ਦੇ ਵਿੱਚ ਲਿਖਿਆ ਗਿਆ ਸਾਰੀਆਂ ਚੀਜ਼ਾਂ, ਇਹ ਤਾਂ ਆਪਾਂ ਨਾਰਮਲੀ ਪਤਾ। ਇਹ ਆਪਦੇ ਬੰਨੀਓਂ ਇੱਕ ਅਲੱਗ ਗੱਲ ਕਰਦੇ ਹੁੰਦੇ ਆ, ਸਾਡਾ ਜੋ ਪ੍ਰਭੂ ਆ ਇਹ ਮੁਰਦਿਆਂ ਨੂੰ ਜਿੰਦਾ ਕਰਦਾ। ਇਹ ਬਹੁਤ ਵੱਡੀ ਗਲਤ ਗੱਲ ਕਹਿੰਦੇ ਆ ਇਹ। ਕਿਉਂਕਿ ਜੇ ਆਪਾਂ ਕਹਿ ਦਈਏ ਵੀ ਇਨਸਾਨ ਕਰੋ, ਮੁਰਦੇ ਨੂੰ ਜਿੰਦਾ ਕਰੋ, ਫਿਰ ਇਹ ਹਸਪਤਾਲਾਂ 'ਚ ਕਿਉਂ ਜਾਂਦੇ ਆ ਲੋਕ ਜਾ ਕੇ? ਫਿਰ ਤੁਹਾਡੇ ਕੋਲੇ ਕਿਉਂ ਨਹੀਂ ਆਉਂਦੇ ਲੋਕ? ਜਿਹੜਾ ਕੋਈ ਮਰੀਜ਼ ਆ, ਜ਼ਿਆਦਾ ਡਾਊਨ ਆ, PGI ਭਰੇ ਪਏ ਆ, ਫਿਰ ਤੁਹਾਡੇ ਕੋਲੇ ਕਿਉਂ ਨਹੀਂ ਆਉਂਦੇ ਜੇ ਤੁਸੀਂ ਜਿੰਦਾ ਕਰਦੇ ਹੋ ਮੁਰਦੇ? ਫਿਰ ਤੁਹਾਡੇ ਕੋਲ ਭੀੜ ਲੱਗ ਜੇ, ਜਮ੍ਹਾਂ ਹੋ ਜਾਣ ਲੋਕ। ਸਾਡੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਫਿਰ ਤੁਹਾਨੂੰ ਮੰਨਣ ਇਹ। ਬਹੁਤ ਵੱਡੀਆਂ ਜੋ ਗੱਲਾਂ ਦੇ ਵਾਅਦੇ ਕਰਦੇ ਆ ਇਹ, ਤਾਂ ਇਹ ਜਿਵੇਂ ਇਹ ਕਹਿੰਦੇ ਆ, ਜਦੋਂ ਇਹਨਾਂ ਦੀ ਸੰਗਤ ਹੁੰਦੀ ਆ, ਇੱਕ ਫੂਕ ਜਿਹੀ ਮਾਰਦੇ ਹੁੰਦੇ ਆ, ਇਹ ਪਾਣੀ ਵੀ ਛਿੜਕਦੇ ਹੁੰਦੇ ਆ ਮਾੜਾ ਮੋਟਾ ਜਿਹਾ, ਤੇ ਉਹ ਸਾਰੀ ਸੰਗਤ ਡਿੱਗ ਜਾਂਦੀ ਆ। ਇੱਕ ਡਿੱਗ ਜੂ, ਦੋ ਡਿੱਗ ਜੂ, ਸਾਰੀ ਸੰਗਤ ਨੂੰ ਤਾਂ ਕੁਝ ਨਹੀਂ ਹੁੰਦਾ ਹੁੰਦਾ। ਇਹ ਸਿਰਫ ਇਹਨਾਂ ਦੀ ਇੱਕ ਲੋਕਾਂ ਨੂੰ ਗੁੰਮਰਾਹ ਕਰਦੇ ਆ। ਆਪਾਂ ਜੱਸੂ ਮੱਸੂ ਨੂੰ ਮਾੜਾ ਨਹੀਂ ਕਹਿੰਦੇ, ਇਹ ਲੋਕ ਮਾੜੇ ਆ ਜਿਹੜੇ ਇਤਿਹਾਸ ਅੱਡੋ ਅੱਡੀ ਲਿਆ ਰਹੇ ਆ, ਕਿਉਂਕਿ ਸਾਨੂੰ ਇਸ ਇਹਨਾਂ ਦੀ ਉਹ ਕੋਈ ਇਹਨਾਂ ਦੇ ਆਪਾਂ ਧਰਮ ਤੱਕ ਕੋਈ ਲੈਣਾ ਦੇਣਾ ਨਹੀਂ, ਪਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਜੋ ਲੈ ਕੇ ਕੋਈ ਗੱਲ ਕਰੂਗਾ ਤਾਂ ਅਸੀਂ ਉਹਨਾਂ ਦੀ ਬਈ ਮੋੜ ਦੇਣ ਵਾਸਤੇ ਬੈਠੇ ਆ। ਸਾਡੇ ਪੰਜਾਬ ਦੇ ਸਿੱਖ ਤੇ ਸਾਡੇ ਖਾਲਸਾ ਪੰਥ ਤੇ ਅਸੀਂ ਬੈਠੇ ਆ। ਸਾਡਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਜੇ ਐਸੀ ਕੋਈ ਵੀਡੀਓ ਆਊਗੀ, ਅਸੀਂ ਅੰਜਾਮ ਵਾਪਸ ਤੁਰੰਤ ਭੇਜਣਾ ਤੁਹਾਨੂੰ। ਹੁਣ ਬਾਈ ਜੀ, ਆਪਣੇ ਪੰਜਾਬੀਆਂ ਨੂੰ ਇੰਨੀ ਕੁ ਅਪੀਲ ਕਰਦਾ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੀ ਆ। ਅੱਜ ਦੀ ਇਹ ਜੋ ਨਰੂਲਾ, ਇਹਦੇ ਤੱਕ ਮੇਰੀ ਵੀਡੀਓ ਪਹੁੰਚਾ ਦਿਓ ਵੀ ਸਾਡੇ ਪੰਜਾਬ ਦਾ ਇਤਿਹਾਸ ਪੜ੍ਹ ਕੇ ਦੇਖ, ਤੈਨੂੰ ਫੇਰ ਪਤਾ ਲੱਗੂ ਇਹ ਸਾਡੇ ਪੰਜਾਬ ਦਾ ਇਤਿਹਾਸ ਹੈ ਕੀ ਚੀਜ਼ ਆ। ਚਲੋ ਪੰਜਾਬੀਓ, ਪਹਿਲਾ ਨੰਬਰ ਮੈਂ ਤੁਹਾਨੂੰ ਇਹ ਕਹੂੰਗਾ, ਮੈਂ ਕੋਈ ਵੀਡੀਓ ਨੂੰ ਸ਼ੇਅਰ ਕਰਨ ਨੂੰ ਨਹੀਂ ਕਹਿੰਦਾ ਹੁੰਦਾ, ਕਿਉਂਕਿ ਉਹ ਤਾਂ ਆਪਣੇ ਜਿੰਨੇ ਭਰਾ ਦੇਖਦੇ ਆ, ਆਪਣੇ ਆਪ ਜੋ ਸ਼ੇਅਰ ਕਰਦੇ ਉਹ ਮਰਜ਼ੀ ਦੇ ਮਾਲਕ ਹੁੰਦਾ, ਪਰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਇਹ ਜੋ ਨਰੂਲੇ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਾਊਗੀ। ਚਲੋ ਜੀ, ਜਿੱਥੇ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ। ਧੰਨਵਾਦ।